ਇਹ ਤਾਂ ਜੀ ਕਹਿੰਦੇ ਰੱਬ ਪਤਾ ਨਹੀਂ, ਰੱਬ ਇੱਥੇ ਹੀ ਹੈ ਜੀ। ਜਿਹਨੇ ਦੇਖਣਾ ਕੱਲ ਸੀ ਜਾ ਕੇ ਦੇਖ ਲਓ।
ਬਾਬਾ ਜੀ ਜੋ ਧੂਣੇ ਦੇ ਉੱਤੇ ਬੈਠ ਚੁੱਕੇ ਨੇ ਔਰ ਧੂਣੇ ਜਿਹੜੇ ਆ ਉਹਨਾਂ ਦੀ ਲਗਾਤਾਰ ਗਿਣਤੀ ਵੱਧਦੀ ਜਾ ਰਹੀ ਆ ਔਰ ਜਿਵੇਂ ਜਿਵੇਂ ਦਿਨ ਵੱਧ ਰਹੇ ਨੇ, ਉਵੇਂ ਉਵੇਂ ਜਿਹੜੇ ਧੂਣੇ ਆ ਉਹਨਾਂ ਦੀ ਆਪਣੇ ਜੋ ਗਿਣਤੀ ਆ ਉਹ ਵੱਧਦੀ ਜਾ ਰਹੀ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ Aapna Punjab 24। ਅੱਜ ਅਸੀਂ ਬਹੁਤ ਹੀ ਖਾਸ ਖਬਰ ਜਿਹੜੀ ਤੁਹਾਡੇ ਤੱਕ ਲੈ ਕੇ ਪਹੁੰਚੇ ਹਾਂ। ਤੁਸੀਂ ਜਾਣਦੇ ਹੋ ਕਿ ਅੱਜ ਤੋਂ 19 ਦਿਨ ਪਹਿਲਾਂ ਇੱਕ ਅਸੀਂ ਤਪ ਜੋ ਕੀਤਾ ਜਾ ਰਿਹਾ ਹੈ ਭਰ ਗਰਮੀ ਦੇ ਵਿੱਚ ਬਾਬਾ ਮੀਰ ਜੀ ਵੱਲੋਂ ਪਿੰਡ ਕਲਰਾ ਵਿਖੇ, ਤੇ ਉਸ ਸੰਬੰਧੀ ਇੱਕ ਵੀਡੀਓ ਪਾਈ ਸੀ। ਅੱਜ 19 ਦਿਨ ਹੋ ਚੁੱਕੇ ਨੇ ਉਹਨਾਂ ਨੂੰ ਉਸ ਤਪ ਨੂੰ ਜਾਰੀ ਰੱਖਿਆ ਗਿਆ ਹੈ। 21 ਦਿਨ ਦਾ ਜੋ ਤਪ ਆ ਉਹ ਰੱਖਿਆ ਗਿਆ ਸੀ ਔਰ ਭਰ ਗਰਮੀ ਦੇ ਵਿੱਚ ਜਿੱਥੇ ਬਾਹਰ ਖੜ੍ਹੇ ਹੋਣਾ ਵੀ ਮੁਸ਼ਕਲ ਆ, ਉੱਥੇ ਉਹਨਾਂ ਨੇ ਇਹ ਤਪ ਕੀਤਾ। ਸੋ ਅਸੀਂ ਖੜ੍ਹੇ ਹਾਂ ਅੱਜ ਉਸ ਜਗ੍ਹਾ ਦੇ ਉੱਤੇ ਜਿੱਥੇ ਗੱਦੀ ਨਸ਼ੀਨ ਬਾਬਾ ਮੀਰ ਸਿੰਘ ਜੀ ਨੇ ਅਤੇ ਇਹ ਜਗ੍ਹਾ ਜੋ ਹੈ ਸਿੱਧ ਜੋਗੀ ਪੌਣਾਹਾਰੀ ਬਾਬਾ ਬਾਲਕ ਨਾਥ ਜੀ ਦੀ ਹੈ ਤੇ ਸਮੂਹ ਸੰਗਤ ਵੀ, ਬਾਬਾ ਜੀ ਵੀ ਇੱਥੇ ਉਹਨਾਂ ਦੀ ਅਗਵਾਈ ਦੇ ਵਿੱਚ ਪਿੰਡ ਦੀ ਜਿਹੜੀ ਨਗਰ ਦੀ ਸੰਗਤ ਆ ਉਹ ਵੀ ਇੱਥੇ ਪਹੁੰਚੀ ਹੋਈ ਹੈ। ਸੋ ਗੱਲ ਕਰਾਂਗੇ ਅਸੀਂ, ਜਾਣਦੇ ਹਾਂ ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਬਾਬਾ ਜੀ ਦਾ ਜਿਹੜਾ ਤਪ ਕੀਤਾ ਜਾ ਰਿਹਾ ਆ ਤੇ ਇਹਦੇ ਸੰਬੰਧੀ ਕਿਹੜੀ ਨਿਸ਼ਚਾ ਦੇ ਨਾਲ ਬੈਠੇ, ਕਿਉਂਕਿ ਭਰ ਗਰਮੀ ਆ, ਬਹਿਣਾ ਵੀ ਬੜਾ ਮੁਸ਼ਕਲ ਆ।
ਦੇਖੋ ਜੀ, ਅਸੀਂ ਬਾਬਾ ਜੀ ਹੋਣਾਂ ਦੇ ਨਾਲ ਕਾਫੀ ਚਿਰਾਂ ਤੋਂ ਜੁੜੇ ਹੋਏ ਹਾਂ। ਗੁਰਬਾਣੀ ਵਿੱਚ ਵੀ ਸੰਤਾਂ ਮਹਾਂਪੁਰਸ਼ਾਂ ਨੂੰ ਬਹੁਤ ਵੱਡੇ ਰੁਤਬੇ ਦਿੱਤੇ ਗਏ ਹਨ। ਕਲਯੁਗ ਦੀ ਇਸ ਘੋਰ ਅੱਗ ਦੇ ਵਿੱਚ ਝੜ ਝੜ ਪੈਣ ਅੰਗਾਰ, ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਗੁਰਬਾਣੀ ਨੇ ਸਪਸ਼ਟ ਕਰ ਦਿੱਤਾ ਕਿ ਸੰਤ ਸਰਨ ਜੋ ਜਨ ਪਰੇ, ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ, ਬਹੁਰ ਬਹੁਰ ਅਵਤਾਰ। ਸੋ ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਬਹੁਤ ਪਿਆਰ ਕਰਦੇ ਹਾਂ। ਅਗਰ ਸੰਤ ਇਸ ਜੱਗ ਵਿੱਚ ਨਾ ਹੋਣ ਤੇ ਸਾਡਾ ਕਿਸੇ ਦਾ ਵੀ ਜੀਣ ਦਾ ਹੱਕ ਨਹੀਂ ਹੈ, ਅਸੀਂ ਜੀਣ ਤੋਂ ਹਰਾਮ ਹੋ ਜਾਵਾਂਗੇ। ਸਾਡਾ ਕੋਈ ਵੀ ਸਾਡਾ ਸਹਾਈ ਨਹੀਂ ਹੋਊਗਾ। ਸੰਤਾਂ ਤੋਂ ਬਗੈਰ ਸਾਡਾ ਕੋਈ ਸਹਾਈ ਨਹੀਂ ਹੈ। ਸੰਤਾਂ ਨੇ ਪੂਰੇ ਜੱਗ ਨੂੰ ਥੰਮਿਆ ਹੋਇਆ ਹੈ। ਸੰਤਾਂ ਕਰਕੇ ਹੀ ਸਾਰਾ ਕੁਝ ਚੱਲ ਰਿਹਾ ਹੈ। ਅਸੀਂ ਤਾਂ ਜੋ ਗੁਰਬਾਣੀ ਵਿੱਚ ਲਿਖਿਆ ਹੈ, ਉਸ ਹਿਸਾਬ ਦੇ ਨਾਲ ਸੰਤਾਂ ਦੀ ਸੇਵਾ ਵੀ ਕਰਦੇ ਹਾਂ, ਸੰਤਾਂ ਦਾ ਸਤਿਕਾਰ ਵੀ ਕਰਦੇ ਹਾਂ, ਸੰਤਾਂ ਦੇ ਨਾਲ ਜੁੜੇ ਹਾਂ।
ਸੋ ਸੰਤਾਂ ਮਹਾਂਪੁਰਸ਼ਾਂ ਦੀ ਜੋ ਸਾਡੇ ਲਈ ਦੇਣ ਹੈ, ਉਸ ਨੂੰ ਹੀ ਭੁਲਾਇਆ ਨਹੀਂ ਜਾ ਸਕਦਾ ਔਰ ਇਹੀ ਕਹਿਣਾ ਚਾਹੁੰਦੇ ਨੇ। ਆਪਣਾ ਕੀ ਸ਼ੁਭ ਨਾਮ ਕੀ ਹੈ?
ਮੇਰਾ ਬੱਗਾ ਸਿੰਘ ਜੀ ਨਾਮ।
ਇਹ ਕਿੱਥੋਂ ਤੁਸੀਂ?
ਅਸੀਂ ਪਿੰਡ ਜਲੋਟੇ ਤੋਂ ਜੀ।
ਪਿੰਡ ਜਲੋਟੇ। ਸੋ ਬੱਗਾ ਸਿੰਘ ਜੀ ਨੇ ਪਿੰਡ ਜਲੋਟੇ ਤੋਂ ਗੱਲ ਕੀਤੀ ਹੈ। ਇਹ ਵਾਕਈ ਸਾਡੇ ਪੀਰਾਂ ਫਕੀਰਾਂ ਦੀ ਧਰਤੀ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਿਨ੍ਹਾਂ ਦੇ ਸਿਰ ਦੇ ਉੱਤੇ ਜਿਹੜਾ ਅੱਜ ਸਾਡਾ ਪੰਜਾਬ ਹੱਸਦਾ ਵਸਦਾ ਇਹ ਨਜ਼ਰ ਆਉਂਦਾ ਹੈ ਔਰ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਦੁੱਖ ਮੁਸੀਬਤਾਂ ਨੂੰ ਆਪਣੇ ਪਿੰਡੇ ਤੇ ਸਹਿਣ ਕਰਦੇ ਹੋਏ ਸੰਤ ਮਹਾਂਪੁਰਸ਼ ਹਮੇਸ਼ਾ ਅਜਿਹੇ ਤਪ ਤੇ ਅਜਿਹੇ ਯਤਨ ਕਰਦੇ ਰਹਿੰਦੇ ਹਨ। ਦੇਖਣ ਵਾਲੀ ਇਹ ਚੀਜ਼ ਹੈ ਕਿ ਜਿਹੜੇ ਇੱਥੇ ਨੌਜਵਾਨ ਵੀ ਬੈਠੇ ਨੇ, ਉਹਨਾਂ ਨੂੰ ਵੀ ਚੰਗੀ ਸੇਧ ਮਿਲਦੀ ਹੈ, ਕੋਈ ਧਾਰਮਿਕ ਜਗ੍ਹਾ ਦੇ ਉੱਤੇ ਜਾ ਕੇ ਚੰਗੇ ਖਿਆਲਾਤ ਪੈਦਾ ਹੁੰਦੇ ਨੇ। ਸੋ ਜਾਣਾਂਗੇ ਇਹਨਾਂ ਤੋਂ। ਹਾਂਜੀ, ਕੀ ਆਪਣਾ ਨਾਮ ਕੀ ਹੈ?
ਮੇਰਾ ਨਾਂ ਜੀ ਵਿੱਕੀ ਜਲੋਟਾ। ਪਹਿਲਾਂ ਤਾਂ ਸਾਰੀ ਸੰਗਤ ਨੂੰ ਜੈ ਬਾਬੇ ਦੀ।
ਜੋ ਸਾਡੇ ਗੱਦੀ ਨਸ਼ੀਨ ਬਾਬਾ ਮੀਰ ਜੀ, ਜੇ ਪਿੰਡ ਕਾਲਰੇ ਵਿੱਚ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਹਨ, ਉਹ ਅੱਜ 19ਵੇਂ ਦਿਨ ਹੋ ਚੁੱਕੇ ਹਨ ਜੋ ਧੂਣੇ ਦੀ ਤਪੱਸਿਆ ਹਾੜ ਜੇਠ ਦੇ ਵਿੱਚ ਕਰਦੇ ਹਨ। ਇਹ ਸਿਰਫ ਧੰਨ ਧੰਨ ਬਾਬਾ ਪੌਣਾ ਹਰੀ ਦੀ ਬਦੌਲਤ ਹੈ, ਉਹਨਾਂ ਦਾ ਆਸ਼ੀਰਵਾਦ ਹੈ ਜੋ ਅੱਜ ਤਪਦੇ ਹੀ ਗਰਮੀ ਦੇ ਵਿੱਚ ਧੂਏ ਦੇ ਵਿੱਚ ਬੈਠੇ ਹਨ। ਜੇ ਅੱਜ ਉਹਨਾਂ ਦਾ ਇਸ ਨਗਰ ਤੇ ਆਸ਼ੀਰਵਾਦ ਤੇ ਸੰਗਤਾਂ ਦੇ ਉੱਤੇ ਵੀ ਬਹੁਤ ਵੱਡਾ ਆਸ਼ੀਰਵਾਦ ਆ। ਇਸ ਦੇ ਉੱਤੋਂ ਇਹ ਵੀ ਸੇਧ ਮਿਲਦੀ ਆ ਸਾਰਿਆਂ ਨੂੰ ਕਿ ਇਹ ਜੋ ਕੋਹਾਂ ਦੂਰਾਂ ਦੇ ਉੱਤੇ ਕੋਈ ਕੋਈ ਦੀਵੇ ਆ, ਉਹ ਸੰਤ ਮਹਾਂਪੁਰਸ਼ ਹਨ ਜੋ ਬਾਬਾ ਮੀਰ ਜੀ ਬੈਠੇ ਹਨ। ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣਾ ਚਾਹੀਦਾ। ਸਾਨੂੰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿ ਕੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ, ਸਾਰਿਆਂ ਨੂੰ ਪਿਆਰ ਕਰਨਾ ਚਾਹੀਦਾ। ਸਾਨੂੰ ਨਸ਼ਿਆਂ ਤੋਂ ਦੂਰ ਹੋ ਕੇ ਸੰਤਾਂ ਮਹਾਂਪੁਰਸ਼ ਦੇ ਡੇਰਿਆਂ ਦੇ ਉੱਤੇ ਸੇਵਾ ਕਰਨੀ ਚਾਹੀਦੀ ਹੈ, ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਹੋਰ ਵਧੀਆ ਤੇ ਸਤਿਗੁਰਾਂ ਦੀ ਸੇਵਾ ਵਿੱਚ ਬਤੀਤ ਹੋ ਜੇ ਤੇ ਸਾਡਾ ਜੀਵਨ ਸਫਲ ਹੋ ਜਾਵੇ।
ਸੋ ਬਹੁਤ ਵਧੀਆ ਵਿਚਾਰ ਇਹਨਾਂ ਨੇ ਵੀ ਦਿੱਤੇ ਨੇ ਕਿ ਨਸ਼ਿਆਂ ਤੋਂ ਵੀ ਦੂਰ ਰਹਿ ਕੇ ਜਿਹੜਾ ਚੰਗਾ ਜੀਵਨ ਆ ਉਹ ਤਾਂ ਹੀ ਬਤੀਤ ਹੋ ਸਕਦਾ ਹੈ ਜੇਕਰ ਇਦਾਂ ਦੇ ਸੰਤ ਮਹਾਂਪੁਰਸ਼ਾਂ ਦੇ ਨਾਲ ਜੁੜੀਏ, ਧਾਰਮਿਕ ਸਥਾਨਾਂ ਦੇ ਨਾਲ ਜੁੜੀਏ। ਅੱਜ ਫਿਰ ਜੋ ਹੈ ਨਮਸਕਾਰ ਕਰਨ ਤੋਂ ਬਾਅਦ ਵਿੱਚ ਆਪਣੇ ਸਿੱਧ ਯੋਗੀ ਬਾਬਾ ਪੌਣਾ ਹਰੀ ਦੇ ਮੰਦਿਰ ਤੇ, ਜਿੱਥੇ ਉਹ ਗੱਦੀ ਨਸ਼ੀਨ ਨੇ, ਉਸ ਤੋਂ ਬਾਅਦ ਵਿੱਚ ਜਿਹੜਾ ਅੱਜ ਦਾ ਵੀ ਤਪ ਆ ਉਹ ਆਰੰਭ ਕੀਤਾ ਜਾ ਰਿਹਾ। ਤੋਂ ਜਾਣਾਂਗੇ ਅੱਜ ਬਾਬਾ ਜੀ ਤੋਂ। ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਤੁਸੀਂ, ਕਿਉਂਕਿ ਸੰਗਤਾਂ ਕਾਫੀ ਤੁਹਾਡੀ ਪਹਿਲੀ ਜਿਹੜੀ ਵੀਡੀਓ ਆ ਉਹਨੂੰ ਦੇਖ ਰਹੀਆਂ ਤੇ ਕਾਫੀਆਂ ਨੇ ਵਿੱਚ ਸਰਾਹਨਾ ਵੀ ਕੀਤੀ ਇਸ ਚੀਜ਼ ਦੀ, ਔਰ ਕਿਹੜੀ ਤਾਕਤ ਇਦਾਂ ਦੀ ਮਿਲਦੀ ਹੈ ਜੋ ਇੰਨੀ ਭਖਦੀ ਗਰਮੀ ਦੇ ਵਿੱਚ ਤੁਸੀਂ ਇਹ ਤਪ ਕਰ ਲੈਂਦੇ ਹੋ?
ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੈ ਬਾਬੇ ਦੀ। ਮਹਾਰਾਜ, ਇਹ ਅਸੀਂ ਕੁਝ ਨਹੀਂ ਕਰਨ ਯੋਗ, ਇਹ ਜੋ ਵੀ ਕਰਵਾਉਂਦਾ ਹੈ ਪ੍ਰਮਾਤਮਾ ਆਪ ਹੀ ਕਰਵਾ ਲੈਂਦਾ ਹੈ। ਤੇ ਬਾਣੀ ਵੀ ਗੱਲ ਇਹ ਕਹਿੰਦੀ ਹੈ, ਪਾ ਲਾ ਤੱਤਿਆਂ ਥੰਮਾਂ ਨੂੰ ਰੋਟੀਆਂ, ਵੇਖਾਂ ਤੇਰਾ ਰਾਮ ਰੱਖ ਲੂ। ਇਹ ਪ੍ਰਭੂ ਦੀ ਕਿਰਪਾ ਹੈ ਸਾਰੀ, ਬਸ ਉਹਦੀ ਕਿਰਪਾ ਨਾਲ ਹੀ ਸਾਰਾ ਕੁਛ ਹੋ ਰਿਹਾ ਹੈ। ਤੇ ਬਾਕੀ ਅਵਰ ਕਾਜ ਤੇਰੇ ਕਿਸੇ ਨਾ ਕਾਮ, ਸਾਧ ਸੰਗਤ ਕੇਵਲ ਭਜ ਨਾਮ। ਇਹ ਸਿਰਫ ਇੱਕ ਨਾਮ ਹੀ ਇਨਸਾਨ ਦੇ ਨਾਲ ਜਾਣਾ ਹੈ, ਬਾਕੀ ਕੁਛ ਨਹੀਂ ਹੈ। ਤੇ ਜਿੱਥੇ ਉਹ ਪ੍ਰਮਾਤਮਾ ਆਪ ਇਨਸਾਨ ਦੇ ਅੰਗ ਸੰਗ ਖੜਾ ਹੋ ਜਾਂਦਾ ਆ, ਉੱਥੇ ਕਿਸੇ ਨੂੰ, ਇਨਸਾਨ ਨੂੰ, ਕਿਸੇ ਨੂੰ ਵੀ ਤੱਤੀ ਹਵਾ ਨਹੀਂ ਲੱਗਦੀ। ਬਸ ਉਹ ਪ੍ਰਮਾਤਮਾ ਆਪ ਹੀ ਹਰ ਇੱਕ ਇਨਸਾਨ ਦੇ ਨਾਲ ਹੈ, ਸਿਰਫ ਉਹਨੂੰ ਲੱਭਣ ਦੀ ਜ਼ਰੂਰਤ ਹੈ। ਇਹ ਨਹੀਂ ਹੈ ਵੀ ਉਹ ਮੇਰੇ ਨਾਲ ਹੀ ਇਕੱਲੇ ਨਾ, ਉਹ ਹਰ ਇੱਕ ਦੇ ਇਨਸਾਨ ਦੇ ਵਿੱਚ ਉਹ ਪ੍ਰਮਾਤਮਾ ਆਪ ਵਸਦਾ ਆ। ਬਸ ਸਿਰਫ ਇੱਕ ਉਹਨੂੰ ਲੱਭਣ ਦੀ ਜ਼ਰੂਰਤ ਆ। ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ, ਅੱਜ ਦੇ ਨੌਜਵਾਨ ਪੀੜ੍ਹੀ ਨੂੰ ਵੀ, ਭਈ ਉਹ ਆਪਣੇ ਇਹ ਅੱਜ ਜੋ ਸਮਾਂ ਮਾੜਾ ਚੱਲ ਰਿਹਾ, ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਅੱਜ ਨੌਜਵਾਨ ਕਈ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਉਹ ਨਸ਼ਿਆਂ ਦੇ ਵਿੱਚੋਂ ਬਾਹਰ ਨਿਕਲਣ, ਆਪਣੀ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਣ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨ ਤੇ ਉਸ ਪਰਮਾਤਮਾ ਦੇ ਦਰ ਦੀ ਸੇਵਾ ਕਰਨ ਤੇ ਆਪਣਾ ਜੀਵਨ ਸਫਲ ਕਰਨ। ਬਸ ਇਹੀ ਸਾਡੀ ਸਾਰਿਆਂ ਅੱਗੇ ਅਰਦਾਸ ਬੇਨਤੀ।
ਸੋ ਅਰਦਾਸ ਬੇਨਤੀ ਵੀ ਕੀਤੀ ਹੈ ਔਰ ਜੋ ਨੌਜਵਾਨ ਨੇ, ਨੌਜਵਾਨ ਪੀੜ੍ਹੀ ਲਈ ਵੀ ਸ਼ੁਭਕਾਮਨਾਵਾਂ ਕੀਤੀਆਂ ਨੇ ਔਰ ਉਹਨਾਂ ਨੂੰ ਗਿਆਨ ਵੀ ਦਿੱਤਾ ਹੈ, ਪ੍ਰੇਰਿਤ ਕੀਤਾ ਹੈ ਕਿ ਆਪਣੇ ਮਾਂ-ਬਾਪ ਦੀ ਜਿਹੜੀ ਸੇਵਾ ਉਹ ਕਰਨ ਔਰ ਇਹ ਜੋ ਨਸ਼ਿਆਂ ਦੀ ਦਲਦਲ ਹੈ, ਇਸ ਤੋਂ ਬਾਹਰ ਰਹਿਣ। ਸੋ ਕੀ ਕਹਿਣਾ ਚਾਹੁੰਦੇ ਹੋ ਕਿ ਪਿੰਡ ਵਾਸੀ ਵੀ ਕਾਫੀ ਜਿੱਦਾਂ ਕਿ ਇਸ ਚੀਜ਼ ਨੂੰ ਉਤਸ਼ਾਹ ਨਾਲ ਦੇਖਦੇ ਆ, ਤੁਹਾਡਾ ਕੀ ਕਹਿਣਾ ਇਸ ਤੱਕ ਉੱਤੇ?
ਪਿੰਡ ਨੂੰ ਜਿੱਦਾਂ ਮਰਜ਼ੀ ਕੋਈ ਦੁੱਖ ਤਕਲੀਫ ਹੁੰਦੀ ਹੈ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਜੀ। ਲੋਕੀ ਤਾਂ ਜੀ ਕਹਿੰਦੇ ਰੱਬ ਉੱਪਰ ਆ, ਪਤਾ ਨਹੀਂ ਰੱਬ ਇੱਥੇ ਹੈ ਜੀ। ਜਿਹਨੇ ਦੇਖਣਾ ਕੱਲ ਜੀ ਆ ਕੇ ਦੇਖ ਲਓ। ਸਾਡੀ ਤਾਂ ਇਹੀ ਆ ਜੀ। ਬਾਕੀ ਦੇਖੋ ਜੀ, ਹਰ ਰੋਜ਼ ਘੱਟੋ ਘੱਟ 1100 ਪਾਥੀ ਲੱਗਦੀ ਹੈ, 11 ਧੂਣੇ ਲੱਗਦੀ ਹੈ। ਤੁਸੀਂ ਦੇਖ ਹੀ ਰਹੇ ਆ, ਦੇਖੋ ਇੱਥੇ ਉਹ ਨੰਗੇ ਪੈਰੀਂ ਵੈਸੇ ਉੱਤੇ ਨਹੀਂ ਖੜਿਆ ਜਾਂਦਾ। ਹੁਣ ਦੇਖੋ 11 ਧੂਣੇ ਬਾਲ ਕੇ ਬਾਬਾ ਜੀ ਨੇ ਬਹਿਣਾ ਹੈਗਾ। ਸਹੀ ਹੈ ਜੀ, ਠੰਡੇ ਸੁਭਾਅ ਦੇ ਨੇ, ਕਿਸੇ ਨਾਲ ਬੋਲ ਚਾਲ ਉੱਚੀ ਆਵਾਜ਼ ਗੱਲ ਨਹੀਂ ਕਰਨੀ। ਰਾਤ ਨੂੰ 12 ਵਜੇ ਵੀ ਆਵਾਜ਼ ਮਾਰੂ ਜਾ ਕੇ ਇਹ ਹਾਜ਼ਰ ਹੈ। ਜੇ ਦੁੱਖ ਤਕਲੀਫ ਕਦੀ ਮੋਢੇ ਮੋਢੇ ਲਾ ਕੇ ਖੜ੍ਹਦੇ ਆ। ਬਾਕੀ ਸਮਾਜ ਸੇਵਾ ਵਿੱਚ ਬਹੁਤ ਸਭ ਤੋਂ ਅੱਗੇ ਆ। ਕਿਸੇ ਦਾ ਕੋਈ ਵੀ ਕੰਮ ਅੜਿਆ ਉੜਿਆ ਇਹ ਕੱਢ ਦੇਣਾ, ਉੱਦਾਂ ਉੱਧਰ ਹੀ। ਤੇ ਮਦਦ ਵੀ ਕਿਸੇ ਦੀ ਜ਼ਰੂਰਤ ਹੀ ਆ ਕੇ ਕਰਦੇ ਆ, ਉਹ ਵੀ ਇਹੀ ਕਰਦੇ ਆ। ਇਹ ਬਹੁਤ ਵਧੀਆ ਹੈ ਜੀ, ਇੱਕ ਸਾਨੂੰ ਰੱਬ ਹੀ ਮਿਲੇ ਜੀ। ਹਾਂਜੀ, ਬਾਕੀ ਅਸੀਂ ਸ਼ੁਰੂ ਤੋਂ ਪੜ੍ਹੇ ਪੁੜ੍ਹੇ ਇਕੱਠੇ ਆ ਜੀ, ਸਾਡੇ ਨਾਲ ਹੀ ਰਹੇ। ਲਗਭਗ 12 ਸਾਲ ਤੱਕ ਬਾਬਾ ਜੀ ਨੇ ਅੰਨ ਗ੍ਰਹਿਣ ਨਹੀਂ ਕੀਤਾ। ਨਹੀਂ ਖਾਧੀ ਜੀ, ਖੁਦ ਇਹਨਾਂ ਨਾਲ ਰਹੇ ਆ। ਕਈ ਕਹਿੰਦੇ ਜੀ ਕੀ ਖਾਂਦੇ ਇੱਦਾਂ ਦਾ, ਨਹੀਂ, ਇਹ ਸੱਚੀ ਗੱਲ ਆ ਜੀ। ਸਿਰਫ ਦੁੱਧ ਦਾ ਘੁੱਟ ਪੀਂਦੇ ਹੁੰਦੇ ਸੀ, ਉਹ ਵੀ ਪਤਾ ਨਹੀਂ ਕਦੇ ਪੀ ਲਿਆ, ਕਦੇ ਨਹੀਂ ਪੀਣਾ ਜੀ। ਧੋਖੋ ਸਾਡੇ ਨਾਲ ਹੀ ਰਹੇ, ਆਪਾਂ ਇਕੱਠੇ ਹੀ ਰਹੇ ਆ ਜੀ ਸ਼ੁਰੂ ਤੋਂ ਹੀ। ਬਾਕੀ ਇਹਨਾਂ ਨਾਲ ਹੁਣ ਜੀ ਅੱਜ 19ਵਾਂ ਦਿਨ ਹੈਗਾ ਜੀ। ਪਰਸੋਂ ਦੇਖੋ ਜੇਠੇ ਐਤਵਾਰ ਨੂੰ ਉੱਠ ਜਾਣਾ ਜੀ ਧੂਣੇ ਤੋਂ। ਕਾਫੀ ਸਾਲਾਨਾ ਭੰਡਾਰਾ ਕਰਾ ਰਹੇ ਜੀ। ਉਹ ਸਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ, ਸਾਰੇ ਭੰਡਾਰੇ ਵਿੱਚ ਜਾ ਕੇ ਸ਼ਾਮਲ ਹੋਣ ਜੀ, ਸਾਡੇ ਬਾਬਾ ਜੀ ਆਸ਼ੀਰਵਾਦ ਪ੍ਰਾਪਤ ਕਰਨ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਅੱਜ ਕਹਿੰਦੇ ਨੇ ਕਿ ਕਲਯੁਗ ਦੇ ਵਿੱਚ ਤੇ ਰੱਬ ਨਾਂ ਹੈ ਨਹੀਂ ਜਾਂ ਕਿੱਦਾਂ ਵੀ ਆ, ਕਈ ਤਰ੍ਹਾਂ ਦੀਆਂ ਹੋਰ ਆਪਣੀਆਂ ਆਪਣੀਆਂ ਭਾਵਨਾਵਾਂ ਹੁੰਦੀਆਂ ਨੇ। ਕੀ ਲੱਗਦਾ ਤੁਹਾਨੂੰ ਕਿ ਪਰਮਾਤਮਾ ਨੂੰ ਲੈ ਕੇ ਕਿ ਅੱਜ ਪਰਮਾਤਮਾ ਦਾ ਜਿਹੜਾ ਕੀ ਵਜੂਦ ਹੈ?
ਦੇਖੋ ਜੀ, ਜੇ ਅਸੀਂ ਅੱਜ ਖੜ੍ਹੇ ਹਾਂ ਤੇ ਇਹਨਾਂ ਮਹਾਂਪੁਰਸ਼ਾਂ ਦੀ ਬਦੌਲਤ, ਕਿਉਂਕਿ ਰੱਬ ਹੈ ਸਾਡੀ ਦੇਖਣ ਵਾਲੀ ਅੱਖ ਨਹੀਂ, ਕਿਉਂਕਿ ਮਹਾਂਪੁਰਸ਼ਾਂ ਨੇ ਵੀ ਕਿਹਾ ਆ ਵੀ ਆਪਣੇ ਅੰਦਰ ਦੇਖੋ ਤਾਂ ਸਾਨੂੰ ਸਾਰਾ ਕੁਝ ਪ੍ਰਾਪਤੀ ਹੁੰਦੀ ਹੈ। ਕਿਉਂਕਿ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ, ਅਸੀਂ ਉਦੋਂ ਵੀ ਅੱਗੇ ਸੁਣਦੇ ਹੁੰਦੇ ਸੀ ਸ਼ਬਦ, "ਧੂਣਾ ਤੇਰੇ ਨਾਮ ਦਾ ਲਾਇਆ, ਇੱਥੇ ਆ ਜਾ ਪੌਣਾ ਹਾਰੀਆ।" ਜਦੋਂ ਸਾਡੇ ਮਹਾਂਪੁਰਸ਼ ਜਿਨ੍ਹਾਂ ਨੇ ਉਹਨਾਂ ਨੂੰ ਪ੍ਰਾਪਤ ਕੀਤਾ ਹੈ, ਜਦੋਂ ਉਹ ਧੂਣਾ ਲਾਉਂਦੇ ਆ ਤਾਂ ਉਹ ਸਮਾਧੀ ਵਿੱਚ ਬਹਿੰਦੇ ਆ ਤੇ ਸਾਧ ਸੰਗਤ ਜੀ, ਉਦੋਂ ਸਾਡੇ ਬਾਬਾ ਪੌਣਾ ਹਾਰੀ ਜੀ ਆਪ ਸਿਰ ਤੇ ਮਿਹਰ ਭਰੇ ਹੱਥ ਰੱਖਦੇ ਆ, ਕਿਉਂਕਿ ਉਹਨੂੰ ਤੱਤੀ ਵਾ ਨਹੀਂ ਲੱਗਦੀ ਜਿਹਦਾ ਸਤਿਗੁਰੂ ਰਾਖਾ ਆਪ ਹੁੰਦਾ। ਸੋ ਅੱਜ ਸਤਿਗੁਰੂ ਮਹਾਂਪੁਰਸ਼ ਇੱਥੇ ਹੀ ਆ। ਜਿਹੜੀਆਂ ਜਿਹੜੀਆਂ ਸੰਗਤਾਂ ਨੇ ਇਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਸਮਝ ਲਓ ਉਹਨੀ ਬਾਬਾ ਪੌਣਾ ਹਰੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਲਿਆ, ਕਿਉਂਕਿ ਬਾਬਾ ਜੀ ਵੀ ਕਿਸੇ ਇਨਸਾਨ ਦੇ ਵਿੱਚ ਹੀ ਹੁੰਦੇ ਆ। ਇਨਸਾਨ ਦਾ ਹੀ ਆਸ਼ੀਰਵਾਦ ਪ੍ਰਾਪਤ ਕਰਕੇ ਜਿਹਨੂੰ ਸਿੱਖਿਆ ਸਹੀ ਮਿਲ ਗਈ, ਉਹਨਾਂ ਨੂੰ ਹੀ ਪੂਜਣਾ ਸਹੀ। ਸੋ ਸਾਡੇ ਲਈ ਅੱਜ ਬਾਬਾ ਅਮੀਰ ਜੀ ਬਹੁਤ ਪੂਜਣਯੋਗ ਹਨ, ਕਿਉਂਕਿ ਸਾਨੂੰ ਆਸ਼ੀਰਵਾਦ ਮਿਲਿਆ ਆ, ਜਿੱਥੇ ਸਾਨੂੰ ਜਿਹੜਾ ਰਾਹ ਦਿਖਾਇਆ ਹੈ, ਸੱਚਾਈ ਦਾ ਰਾਹ, ਉਹ ਅਸੀਂ ਅੱਜ ਦੇਖਦੇ ਹਾਂ ਤੁਸੀਂ ਵੀ ਸੱਚਾਈ ਦਾ ਰਸਤਾ ਇਸ ਪਿੰਡ ਦੇ ਵਿੱਚ ਸਤਿਗੁਰੂ ਆਪ ਵਸਦੇ ਆ। ਇਹ 'ਚ ਕੋਈ ਕਹਿਣੇ ਵਾਲੀ ਗੱਲ ਨਹੀਂ। ਅਸੀਂ ਦੂਸਰੇ ਪਿੰਡੋਂ ਆਏ ਆ, ਪਰ ਅਸੀਂ ਅੱਜ ਦੂਜੀ ਵਾਰੀ ਆਏ ਆ, ਪਰ ਆਸ਼ੀਰਵਾਦ ਇਦਾਂ ਦਾ ਮਿਲਿਆ ਵੀ ਜੋ ਸਾਡੇ ਮਨ ਦੀਆਂ ਮਨੋਕਾਮਨਾ ਉਹ ਪੂਰੀਆਂ ਹੋ ਰਹੀਆਂ ਆ। ਕਾਹਦੀ ਬਦੌਲਤ? ਕਿਹਦੀ ਬਦੌਲਤ? ਕਿਉਂਕਿ ਅੰਦਰ ਬਾਬੇ ਪੌਣਾ ਹਰੀ ਜੀ ਨੂੰ ਬਿਠਾਇਆ ਆ। ਜੇ ਅਸੀਂ ਉਹਨਾਂ ਨੂੰ ਅੰਦਰ ਬਿਠਾਇਆ ਤੇ ਉਹਨਾਂ ਨੇ ਸਾਡੇ ਲਈ ਸਤਿਗੁਰੂ ਬਾਬਾ ਮੀਰ ਜੀ ਲਿਆਂਦੇ ਇਸ ਤੇ ਅਸੀਂ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਆ। ਸੋ ਮਨ ਨੂੰ ਖੁਸ਼ੀ ਮਿਲਦੀ ਆ। ਅੱਜ ਧੂਣੇ ਦੇ ਉੱਤੇ ਜੋ ਅੱਜ ਤਿਆਰੀ ਕੀਤੀ ਆ, ਮੈਂ ਤਾਂ ਕਹਿੰਦਾ ਜਿਹਨੀ ਜਿਹਨੀ ਦਰਸ਼ਨ ਕਰ ਲਏ ਉਹ ਇੱਥੇ ਹੀ ਤਰ ਜਾਣਗੇ। ਉਹ ਅੱਜ ਉਹ ਇੱਥੇ ਹੀ ਤਰ ਜਾਣਗੇ, ਜੋ ਜੋ ਮਨੋਕਾਮਨਾ ਲੈ ਕੇ ਆਏ ਆ, ਮਨੋਕਾਮਨਾ ਤਾਂ ਪੂਰਨ ਹੋਣੀ ਹੈ, ਕਿਉਂਕਿ ਇਹ ਧੂਣਾ ਕਿਸੇ ਕਿਸੇ ਕਿਸਮਤ ਵਾਲੇ ਨੂੰ ਹੀ ਮਿਲਦਾ ਹੈ ਦੇਖਣ ਨੂੰ, ਨਹੀਂ ਤਾਂ ਕਿਸੇ ਦੇ ਮਤਲਬ ਕਈ ਆਏ ਤਾਂ ਕਈ ਚਲੇ ਗਏ, ਕਈਆਂ ਨੂੰ ਪਤਾ ਹੀ ਨਹੀਂ ਵੀ ਇਸ ਥਾਂ ਤੇ ਧੂਣਾ ਲੱਗ ਰਿਹਾ। ਪਰ ਅੱਜ ਤੁਹਾਡੇ ਨਿਊਜ਼ ਦੇ ਰਾਹੀਂ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਆ, ਜੇ ਕੋਈ ਦਰਸ਼ਨ ਕਰਨਾ ਚਾਹੁੰਦਾ ਤੇ ਮਹਾਂਪੁਰਸ਼ਾਂ ਦੇ ਆ ਕੇ ਦਰਸ਼ਨ ਜ਼ਰੂਰ ਕਰਿਓ, ਕਿਉਂਕਿ ਸੇਵਾ ਤੋਂ ਮੇਵਾ, ਸੇਵਾ ਵਿੱਚ ਸਤਿਗੁਰੂ ਸੇਵਾ ਕੀਤੇ ਸਫਲ ਹੈ। ਜੇ ਕੋਈ ਕਰੇ ਚਿੱਤ ਲਾਵੇ, ਬਾਬਾ ਜੀ ਨੇ ਕੀਤੀ, ਅਸੀਂ ਇਹਨਾਂ ਦੀ ਸੇਵਾ ਕਰਾਂਗੇ ਤੇ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਾਂਗੇ। ਸਾਰੀ ਸੰਗਤ ਨੂੰ ਬੇਨਤੀ ਹੈ, 21 ਦਿਨਾਂ ਦਾ ਇਹ ਤਪ ਆ, 21 ਦਿਨਾਂ ਦੇ ਵਿੱਚ ਤੁਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹੋ ਜੇ ਸਤਿਗੁਰਾਂ ਦੇ ਦਰਸ਼ਨ ਕਰੋਗੇ, ਧੂਣੇ ਦੇ ਦਰਸ਼ਨ ਕਰੋਗੇ, ਕਿਉਂਕਿ ਅਸੀਂ ਆਪਣੇ ਮਨ ਵੀ ਨਾਲ ਲੈ ਕੇ ਅਸੀਂ ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਦੇ ਡੇਰਾ, ਮਤਲਬ ਜੋੜ ਸਿੱਧ ਗੁਫਾ 'ਚ ਜਾਂਦੇ ਆ, ਉੱਥੇ ਵੀ ਅਸੀਂ ਉਹਨਾਂ ਦੇ ਦਰਸ਼ਨ ਕਰਦੇ ਆ। ਅੱਜ ਸਾਨੂੰ ਸਾਡੇ ਬਹੁਤ ਵੱਡੇ ਭਾਗ ਆ ਜੋ ਸਾਡੇ ਘਰ ਦੇ ਵਿੱਚ ਹੀ ਬਿਲਕੁਲ ਨਜ਼ਦੀਕੀ ਹੀ ਨਗਰ ਕਾਲਰੇ ਦੇ ਵਿੱਚ ਸਾਨੂੰ ਦਰਸ਼ਨ ਹੋ ਰਹੇ ਆ। ਸੋ ਸਾਧ ਸੰਗਤ ਜੀ, ਸਾਰੀ ਸੰਗਤ ਆ ਕੇ ਦਰਸ਼ਨ ਜ਼ਰੂਰ ਕਰੋ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਪੌਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸੋ 16 ਜੂਨ ਨੂੰ ਜੋ 21 ਦਿਨ ਆ, ਉਹ ਤਪ ਜਿਹੜਾ 21 ਦਿਨਾਂ ਦਾ ਉਹ ਪੂਰਾ ਹੋਣ ਜਾ ਰਿਹਾ ਹੈ ਔਰ ਸਾਰਿਆਂ ਨੂੰ ਅਪੀਲ ਵੀ ਹੈ। ਔਰ ਮੈਂ ਖਾਸ ਕਰਕੇ ਉਹਨਾਂ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਇਸ ਮਹਾਨ ਸ਼ਖਸੀਅਤ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਬਾਬਾ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਜੋ ਖੁਦ ਦੇਖਣਾ ਚਾਹੁੰਦੇ ਨੇ, ਤਾਂ ਪਿੰਡ ਕਾਲਰਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਕਸਬਾ ਗੜ੍ਹਦੀਵਾਲਾ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ ਤੇ ਜ਼ਰੂਰ ਪਹੁੰਚੋ ਔਰ ਮਹਾਂਪੁਰਸ਼ਾਂ ਦਾ ਜਿਹੜਾ ਆਸ਼ੀਰਵਾਦ ਹੈ ਸੰਤਾਂ ਦਾ, ਉਹ ਪ੍ਰਾਪਤ ਕਰੋ। ਆਪਣੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਕੇਸੋਪੁਰ ਟੁੰਡਾ।
ਕੇਸੋਪੁਰ ਟੁੰਡਾ ਤੋਂ ਆਪਣੇ ਨੇ ਇਹ। ਕੀ ਕਹਿਣਾ ਤੁਹਾਡਾ ਇਸ ਦੇ ਬਾਰੇ, ਬਾਬਾ ਜੀ ਦੇ?
ਬਹੁਤ ਵਧੀਆ ਬਾਬਾ ਜੀ ਦਾ ਸੁਭਾਅ ਆ, ਪਿਆਰ ਕਰਦੇ ਆਉਂਦੇ ਆ। ਉਹਨਾਂ ਦੇ ਨਾਲ ਹੀ ਆ ਜੁੜੇ ਹੋ। ਬੱਚੇ ਵੀ ਜੁੜੇ ਹੋ ਆ, ਹੋਰ ਵੀ ਸੰਗਤਾਂ ਬਹੁਤ ਜੁੜੀਆਂ। ਬਹੁਤ ਵਧੀਆ, ਉਹਨਾਂ ਦੀ ਕਿਰਪਾ ਨਾਲ ਬੱਚੇ ਬਾਹਰ ਵੀ ਸੈੱਟ ਆ। ਅਸੀਂ ਵੀ ਚੱਲ ਜਾਵਾਂਗੇ, ਰਹਿਮਤ ਉਹਨਾਂ ਦੀ ਚਾਹੀਦੀ ਆ, ਸਾਰੇ ਹੀ ਜਾਣ, ਅਸੀਂ ਤਾਂ ਕਹਿੰਦੇ।
ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਬਾਬਾ ਜੀ ਜੋ ਧੂਣੇ ਦੇ ਉੱਤੇ ਬੈਠ ਚੁੱਕੇ ਨੇ ਔਰ ਧੂਣੇ ਜਿਹੜੇ ਆ ਉਹਨਾਂ ਦੀ ਲਗਾਤਾਰ ਗਿਣਤੀ ਵੱਧਦੀ ਜਾ ਰਹੀ ਆ ਔਰ ਜਿਵੇਂ ਜਿਵੇਂ ਦਿਨ ਵੱਧ ਰਹੇ ਨੇ ਉਵੇਂ ਉਵੇਂ ਜਿਹੜੇ ਧੂਣੇ ਆ ਉਹਨਾਂ ਦੀ ਜੋ ਗਿਣਤੀ ਹੈ ਉਹ ਵੱਧਦੀ ਜਾ ਰਹੀ ਹੈ। ਤੇਜ਼ ਹਵਾਵਾਂ ਦੇ ਵਿੱਚ ਕਈ ਵਾਰ ਅੱਗ ਤੱਕ ਵੀ ਜਿਹੜੀ ਆ ਬਾਬਾ ਜੀ ਤੱਕ ਪਹੁੰਚ ਜਾਂਦੀ ਹੈ ਔਰ ਸੇਕ ਇੰਨਾ ਜ਼ਿਆਦਾ ਹੈ ਕਿ ਨਜ਼ਦੀਕ ਖੜੇ ਹੋਣਾ ਵੀ ਜਿਹੜਾ ਮੁਸ਼ਕਲ ਹੈ। ਔਰ ਨੰਗੇ ਪੈਰੀ ਤਾਂ ਬਿਲਕੁਲ ਵੀ ਉੱਥੇ ਖੜਾ ਹੋਣਾ ਬਹੁਤ ਹੀ ਔਖਾ। ਤੁਸੀਂ ਦੇਖ ਸਕਦੇ ਹੋ ਹਾਲਾਤ ਕਿ ਪੂਰੇ ਤਰ੍ਹਾਂ ਤਰਬਤਰ ਪਸੀਨੇ ਦੇ ਨਾਲ ਹਾਂ ਔਰ ਜੋ ਵੀ ਇੱਥੇ ਸੰਗਤ ਬੈਠੀ ਹੋਈ ਹੈ, ਦੇਖ ਸਕਦੇ ਹੋ ਤੁਸੀਂ ਕਿ ਇੱਕ ਦਰਖਤ ਦੇ ਹੇਠ ਸੰਗਤ ਬੈਠੀ ਹੋਈ ਹੈ, ਕਿਉਂਕਿ ਬਾਬਾ ਜੀ ਤਪ ਤੇ ਬੈਠੇ ਨੇ ਔਰ ਸੰਗਤ ਵੀ ਆਪਣਾ ਜਿਵੇਂ ਜਿਵੇਂ ਦਾ ਹੋ ਸਕਦਾ ਹੈ ਉਦਾਂ ਦਾ ਯੋਗਦਾਨ ਪਾ ਰਹੀ ਹੈ। ਤੇ 19 ਦਿਨ ਹੋ ਚੁੱਕੇ ਨੇ, 21 ਦਿਨ ਦਾ ਤਪ ਹੈ ਔਰ 16 ਜੂਨ ਨੂੰ ਇਹ ਜੋ ਤਪ ਹੈ ਉਹ ਪੂਰਾ ਸੰਪੂਰਨ ਹੋ ਜਾਏਗਾ ਔਰ ਉਸ ਦਿਨ ਨੂੰ ਇੱਥੇ ਇੱਕ ਪ੍ਰੋਗਰਾਮ ਕਰਵਾਇਆ ਜਾਵੇਗਾ। ਸੋ ਭੁੱਲਿਓ ਨਾ, ਜ਼ਰੂਰ ਦੇਖਿਓ ਪੂਰੀ ਵੀਡੀਓ ਔਰ ਸ਼ੇਅਰ ਕਰਿਓ, ਲਾਈਕ ਕਰਿਓ ਔਰ ਦੇਖੋ ਇਹਨਾਂ ਤਸਵੀਰਾਂ ਨੂੰ। ਤੇ ਇਹੀ ਤਸਵੀਰਾਂ ਪੂਰੀ ਖਬਰ ਲੈ ਕੇ ਪਹੁੰਚੇ ਹਾਂ ਹੁਣ ਤੁਹਾਡੇ ਤੱਕ Aapna Punjab 24 ਤੇ।